ਲੱਗਦਾ ਉੱਥੇ ਭੁੱਲਿਆ ਏ।
ਪਵਰੀਤ ਵਾਲੇ ਵੀ ਨਾਲੇ ਆ।
ਨਾ, ਮਾਸੜ ਜੀ ਕੋਲ ਤੇ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ?
ਮੈਂ ਨਹੀਂ ਬੋਲਣਾ।
ਆਪਾਂ ਚੱਲਦੇ ਹਾਂ ਅੱਜ ਨਾਭੇ, ਕਿਉਂਕਿ ਸਾਹਮਣੇ ਦੇ ਹੈਗੇ ਕੰਮ ਪੈਂਡਿੰਗ ਕਾਫੀ। ਜਿੱਧਰ ਨੂੰ ਜਾਂਦੀ ਹੈ ਬਸ ਕੰਮ ਠੰਡਾ, ਜਿੱਧਰ ਜਿੱਧਰ ਨੂੰ ਜਾਂਦੀ ਹੈ ਲੋਕਾਂ ਦੇ ਵੀ ਕੰਮ ਖੜਾਉਂਦੀ ਹੈ,
ਤੁਸੀਂ
ਇਹ ਕੁੜੀ ਦਾ ਪੈੜਾ ਠੰਡਾ।
ਓ ਮਾਈ ਗॉड।
ਠੰਡਾ ਪੈੜਾ। ਤੇ ਬਾਕੀ ਹੁਣ ਨਾਭੇ ਜਾਣਾ, ਨਾਭੇ ਜਾ ਕੇ ਕੰਮ ਚਾਰ ਪੰਜ ਚਾਰ ਕੁੜੀ ਦੇ ਨੇ, ਦੋ ਚਾਰ ਮੇਰੇ ਕੰਮ ਨੇ, ਦੋ ਚਾਰ ਕੁਲਵਿੰਦਰ ਦੇ ਨੇ, ਦੋ ਚਾਰ ਪਵਰੀਤ ਦੇ ਨੇ,
ਇੱਕ ਦੋ ਵਾਰ ਦਾ।
ਇੱਕ ਦੋ ਹੁਣ ਤੂੰ ਕੀ ਕਰਨ ਲੱਗੀ? ਮੇਕਅਪ ਕਰਨ ਲੱਗੀ ਹੁਣ?
ਕੁਛ ਨਹੀਂ, ਮੈਂ ਮੇਕਅਪ ਨਹੀਂ ਕਰਦੀ।
ਹਾਂ, ਤੇ ਬੈਂਕ ਦੇ ਕੰਮ ਕੱਲ੍ਹ ਵੀ ਰਹਿ ਗਏ ਤੇ ਅੱਜ ਕਰਕੇ ਆਉਣਾ ਹੈਗਾ।
ਹਾਂ ਹਾਂ, ਆ ਚੱਲੋ ਮਾਸੜ ਜੀ ਨਾਲ।
ਨਹੀਂ, ਇਹ ਨਹੀਂ ਚੱਕਣਾ ਹੈਗਾ, ਇੱਦਾਂ ਹੀ ਚੱਲਣਾ ਹੈਗਾ। ਹੂੰ ਕੀ ਬਾਤ ਦੀ ਜਦ ਆ ਗਈ ਨਾ ਪੱਬੂ, ਤੇਰਾ ਇੰਜਣ ਕਰੂ ਤੁਹਾਡਾ।
ਕਿਆ ਹੈ, ਕਿਆ ਹੈ, ਕਿਆ ਹੈ?
ਆ ਪਵਰੀਤ ਵਾਲਾ ਤੁਸੀਂ ਉੱਥੇ ਹੀ ਰੱਖਿਆ ਸੀ ਬਾਥਰੂਮ 'ਚ ਆਧਾਰ ਕਾਰਡ।
ਵਾਓ, ਇਹ ਬਹਿ ਚੱਕ
ਫਿਰ ਸਾਹਮਣੇ ਦਾ ਵੀ ਇੱਥੇ ਹੋਊਗਾ,
ਇਹ ਪੈਸੇ ਪੂਸੇ ਬਾਥਰੂਮ ਚੋਂ ਹੀ ਗਾਇਬ ਹੁੰਦੇ ਨੇ।
ਤੁਸੀਂ ਜੋ ਕਰਦੇ ਹੋ।
ਕਈ ਵਾਰੀ ਅਸੀਂ ਵਿੱਚੋਂ ਧੋ ਦਿੰਦੇ ਹੁੰਦੇ ਹਾਂ ਕੱਪੜਿਆਂ ਦੇ।
ਉਹ ਤਾਂ ਮੈਂ ਵੀ ਧੋਤੇ ਨੇ, ਏਡੀ ਕੋਈ
ਹਾਂ,
ਇੱਕ ਵਾਰੀ ਮੈਂ ਪਰਸੇ
ਗੱਲ ਨਹੀਂ।
ਇਹਨਾਂ ਦਾ ਕੰਮ ਇਹੀ ਆ, ਤੁਹਾਡਾ
ਧੋਤਾ ਸੀ,
ਓਏ ਹੋਏ,
ਕੰਮ ਇਹੀ ਆ।
ਇੱਕ ਵਾਰੀ ਮੈਂ ਪੂਰਾ ਪਰਸੇ ਧੋਤਾ ਤੇ ਐ ਤਾਰ ਤੇ ਪੈਸੇ ਲਮਕਦੇ ਤੇ ਵਿੱਚੋਂ ਪੈਸੇ ਲਮਕਦੇ ਤੇ। ਬਾਈ ਗਿਆਰਾਂ ਵੱਜ ਗਏ, ਜਲਦੀ ਕਰੋ, ਗਿਆਰਾਂ ਵੱਜ ਗਏ।
ਹੈਂ, ਜਲਦੀ ਕਰੀਏ।
ਸੱਚ ਬਾਰਾਂ ਵੱਜਣ ਵਾਲੇ ਨੇ, ਗਿਆਰਾਂ ਕਿਉਂ?
ਚਲੋ ਫਿਰ ਚੱਲੀਏ ਯਾਰ, ਜਲਦੀ ਜਲਦੀ ਛੇਤੀ ਕਰੋ। ਹੁਣ ਤੁਹਾਡਾ ਕੰਮ ਫਾਈਨਲ ਹੋ ਗਿਆ?
ਜੈਸ,
ਚਲੋ ਫਿਰ ਮੈਂ ਤਾਂ ਸਲਫੇ ਮਾਰਨੀ ਆ।
ਅਸੀਂ ਵੀ ਜੁੱਤੀਆਂ ਪਾਉਣੀਆਂ ਬਸ। ਮੈਂ ਤਾਂ ਸਾਵਨ ਤਿਆਰ ਆ, ਮੈਂ ਤਾਂ ਜੁੱਤੀਆਂ ਪਾਉਣੀਆਂ ਕੱਲੀ।
ਚਲ ਚਲੋ ਫਿਰ ਚੱਲੀਏ।
ਅੱਜ ਸਾਵਨ ਨੂੰ ਛੱਡ ਕੇ ਆਉਣਾ ਸਾਧੋਵੜੀ। ਅੱਜ ਆ ਕੇ ਬਬਰੀਤ ਲੜੂਗੀ, ਉਹ ਕਹਿ ਕੇ ਗਈ ਸੀ, ਕਹਿੰਦੀ ਮੰਮਾ ਇਹਨੂੰ ਭੇਜਣਾ ਨਹੀਂ ਹੈਗਾ। ਮੈਂ ਫਿਰ ਇਹਦੇ ਕੋਲੇ ਦਿਨ ਥੋੜੇ ਨੇ, ਸਾਰੇ ਕਿਤੇ ਜਾਣਾ ਹੀ ਆ, ਫਿਰ ਇਹਨੇ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ, ਮੈਂ ਛੱਡ ਕੇ ਤਾਂ ਆਉਣਾ ਹੀ ਪਊਗਾ। ਮੈਂ ਕਿਹਾ ਪਵਰੀਤ ਲੜੂਗੀ ਅੱਜ ਆ ਕੇ।
ਉਹ ਲੜੂ
ਉਹ ਮੈਨੂੰ ਕਹਿ ਕੇ ਗਈ ਸੀ ਵੀ ਸਾਵਨ ਨੂੰ ਛੱਡ ਕੇ ਨਹੀਂ ਆਉਣਾ। ਸਾਧੋਵੜੀ ਵਾਲੇ ਵੀ ਫੋਨ ਕਰੀ ਜਾਂਦੇ ਨੇ ਵੀ ਛੱਡ ਜਾਓ, ਛੱਡ ਜਾਓ, ਛੱਡ ਜਾਓ।
ਕੁੜੀ ਗੰਦੀ ਟਾਕੀ ਖੜੀ
ਤੇ ਫਿਰ ਜਲੌਦੇ ਵੀ ਜਾਣਾ ਨੇ
ਨਾ ਤਾਂ ਜਾਊਗੀ ਹੁਣ ਬਾਅਦ।
ਅੱਜ। ਤਾਂ ਪਹਿਲਾਂ ਸਾਧੋਵੜੀ ਜਾਊਗੀ, ਫਿਰ ਦੋ ਦਿਨ ਇੱਕ ਇੱਕ ਰਾਤ ਦੋਹਾਂ ਕਿ ਨਹੀਂ ਲਾਇਆ ਆਊ, ਫਿਰ ਉਹਨੇ ਜਲੌਦੇ ਜਾਣਾ, ਫਿਰ ਉਸ ਤੋਂ ਬਾਅਦ ਆਪਾਂ ਦੇਖਾਂਗੇ ਹਰਿਮੰਦਰ ਸਾਹਿਬ।
ਹਾਂ, ਫਿਰ ਜਨਾਬ ਪੇਪਰ ਨਹੀਂ ਆਉਣੇ ਫਿਰ ਉਬਰੀ ਦੇ ਉੱਤੇ।
ਇੱਕ ਪਵਰੀਤ ਦੇ ਪੇਪਰ ਨੇ, ਸਿਆਪਾ ਖਾਨਾ, ਉਹ ਛੇ ਤੋਂ ਨੇ, ਪਰ ਉਦੋਂ ਪਹਿਲਾਂ ਪਹਿਲਾਂ ਆਪਾਂ ਜਾ ਆਵਾਂਗੇ। ਮੇ ਵੀ ਆ ਸੈਟਰਡੇ ਸੰਡੇ ਜੇ ਸੈਟਰਡੇ ਆਫ ਹੋਏ। ਆਹ ਕੀ ਹੋ ਗਿਆ
ਇਹ ਆਪਦੇ ਆਪ ਕਰੈਕ ਜਿਹਾ ਹੋ ਗਿਆ ਸ਼ੀਸ਼ਾ ਹੈ।
ਬਾਈ? ਗੱਡੀ ਨੂੰ ਸਾਡੀ ਨੂੰ ਲੱਗੀ ਨਜ਼ਰ ਹੁਣ, ਹਨਾ?
ਕਦੇ ਕੁਛ ਹੁੰਦਾ, ਕਦੇ ਕੁਛ ਹੁੰਦਾ।
ਸਹੀ ਗੱਲ ਆ, ਇਹਦੇ ਤਾਂ ਨਜ਼ਰ ਪੱਟੂ ਬੰਨੋ ਕੋਈ ਲੈ ਕੇ। ਆਪਾਂ ਵੈਸੇ ਗੇਟ ਆਪਣਾ ਮਾਸੜ ਖੋਲਿਆ ਖੋਲਿਆ ਨਹੀਂ, ਬੈਠ ਕੇ ਸੱਜ ਕੇ ਵਿੱਚ।
ਪਹਿਲਾਂ ਦੇਖ ਜਾ ਕੇ ਪਿੱਛੇ।
ਓ ਮਾਈ ਗੋਡ, ਖੋਲਿਆ ਤੇ ਚਲੋ ਆ ਜਾ ਬਈ ਸਮੋਨੇ।
ਜਦੋਂ ਆਪਾਂ ਉੱਥੇ ਜਾਵਾਂਗੇ ਹਰਿਮੰਦਰ ਸਾਹਿਬ, ਆਪਾਂ ਇਬਾਦਤ ਨੂੰ ਲੈ ਕੇ ਜਾਵਾਂਗੇ।
ਹੈਂ?
ਇਬਾਦਤ ਨੂੰ ਲੈ ਕੇ ਜਾਵਾਂਗੇ।
ਹਾਂ ਹਾਂ।
ਉਹਦੇ ਨਾਲ ਕਿਵੇਂ ਮੈਨੇਜ ਕਰਾਂਗੇ, ਮੈਨੂੰ ਤਾਂ ਇੱਕਣਾ ਹੈ। ਇੱਕ ਤਾਂ ਉਹਦਾ ਸਟਾਲਰ ਜਿਹਾ ਲੈ ਜਾਂਗੇ ਹਨਾ, ਡਿੱਗੀ 'ਚ ਧਰ ਕੇ, ਪਰ ਉਹ ਰਸਤੇ 'ਚ ਬਹੁਤ ਤੰਗ ਕਰਦੀ ਹੈ।
ਹੂੰ। ਉਹ ਤਾਂ ਫਿਰ ਲੈ ਜਾਣੀ ਪਊਗੀ ਹੁਣ ਤੰਗ ਫੰਗ।
ਫਿਰ ਇੱਕ ਸੀਟ ਖਾਲੀ ਰੱਖਣੀ ਪਊਗੀ।
ਆ ਫਿਰ ਉਹਦੇ
ਆਪਾਂ ਨੇ ਲਾਇਆ ਤਾਂ ਹੈਗੀ ਸੀ ਸਕੀਮ ਵੀ ਉਹ ਮੈਂ ਦੀਪੂ ਹੋਰਾਂ ਕਹਿੰਦਾ ਸੀ ਵੀ ਉਹ ਕਟਰ ਦੀ ਗੱਡੀ ਤੇ ਆਪਾਂ ਅਪ ਤੁਸੀਂ ਮੈਂ ਤੇ ਇਬਾਦਤ ਇੱਕ ਗੱਡੀ 'ਚ, ਉਹ ਉਧਰਲੀ 'ਚ, ਪਬੂ ਉਧਰ।
ਕਿਵੇਂ? ਹੂੰ ਹੂੰ ਆਹੋ, ਪਵਰੀਤ ਉਧਰ। ਹੂੰ ਪਵਰੀਤ ਕੋਈ ਨਹੀਂ ਤੈਨੂੰ ਛੱਡ ਕੇ ਉਧਰਲੀ ਗੱਡੀ 'ਚ ਪੈਂਦੀ ਹੈਗੀ, ਉਹ ਤਾਂ ਤੇਰੇ ਗਲ ਦਾ ਹਾਰ ਰਹੂਗੀ।
ਅਸੀਂ ਘਰ। ਹਾਂ, ਹਾਰ ਸਿੰਗਾਰ।
ਫਿਰ ਫਿਰ ਫੇਰ ਵੀ ਆਪਣੇ ਕੋਲ ਸਪੇਸ ਖੁੱਲੀ ਹੋਊਗੀ।
ਹਾਂ, ਇੱਕ ਇੱਕ ਸੀਟ ਤਾਂ ਫਿਰ ਵੀ ਹੋਊਗੀ।
ਹਾਂ,
ਇੱਕ ਆਪਾਂ ਉਹ ਲੈ ਜਾਂਗੇ ਵਿਛਾਉਣਾ ਜਾਂ ਮਤਲਬ ਵੀ ਛੋਟਾ ਜਿਹਾ ਗੱਦੀ ਜੀ, ਨਹੀਂ ਆਪਾਂ ਨਾਭੇ ਤੋਂ ਲਿਆਵਾਂਗੇ।
ਉਹ ਨਹੀਂ ਹੈਗਾ ਪਤਾ ਹੁਣ ਉਧਰ ਜਿਵੇਂ ਉਹ।
ਵੀ ਜੇ ਉਹਨੇ ਪੈਣਾ ਵੀ ਹੈ ਫਿਰ ਉਹਨੂੰ ਪਾ ਦਾਂਗੇ।
ਹਾਂ।
ਟਕ ਟਪਾ ਟਕ ਟਕ।
ਚਲੋ ਜੀ, ਹੁਣ ਆਪਾਂ ਬੀੜ ਚ ਪਹੁੰਚ ਚੁੱਕੇ ਹਾਂ। ਹੁਣ ਅਸੀਂ ਜਾਂਦੇ ਹਾਂ ਨਾਭੇ। ਪਹਿਲਾਂ ਤਾਂ ਇਹਦਾ ਆਧਾਰ ਕਾਰਡ ਅਪਡੇਟ ਕਰਾਉਣੇ ਬਬਲੀ ਜੀ ਦਾ, ਇਹਦਾ ਤੇ ਨਾਲ ਸਾਹਮਣੇ ਤੇਰੇ ਬਹਾਨੇ ਪਵਰੀਤ ਦਾ ਵੀ ਹੋ ਜਾਊਗਾ।
ਆਂਟੀ ਜੀ ਤੁਹਾਡੇ ਸੂਟ ਨਾਲ ਦਾ ਹੀ ਪਿਆ ਬੈਠ।
ਬਾਰੇ
ਹਾਂ, ਤੁਸੀਂ ਹੋ ਜਾਓ, ਮੈਨੂੰ ਤਾਂ ਡਰ ਲੱਗਦਾ, ਮੈਂ ਐਡੀ ਨਹੀਂ ਹੈਗੀ।
ਕੀ ਗੱਲ ਕੀ
ਕੌਣ?
ਛੱਡ।
ਉਧਰਲੀ ਸਾਈਡ ਤੇ ਪਾਇਓ, ਇੱਕ ਸਾਈਡ ਤੇ।
ਮਾਸੜ ਜੀ ਕਿਤੇ ਸਾਨੂੰ ਛਡਾਉਣ ਨਾ ਆਉਣਾ ਪਵੇ।
ਮਾਸੜ ਨਹੀਂ ਡਰਦੇ ਹੈਗੇ, ਉਹਨਾਂ ਦਾ ਤਾਂ ਇਲਾਕਾ ਇਹ, ਆਪਣੇ ਵਰਗਿਆਂ ਨੂੰ ਭਾਵੇਂ ਹਜੇ ਡਰ ਲੱਗਦਾ।
ਉਹ ਉਹਨਾਂ ਵਾਂਗੂ ਜਿਹੜੇ ਕੁੱਤੇ ਨੇ ਇਹ ਅਹ ਖਾਨੀ ਕੀ ਕਹਿੰਦੇ ਹੁੰਦੇ ਆ ਉਹ ਜਾਂ ਕੁੱਤੇ ਜਿਹੇ ਪੈ ਜਾਂਦਾ
ਆ ਦੇ ਮੈਂ ਇੱਕਣ ਬਾਹਰ ਨਹੀਂ ਨਿਕਲ ਸਕਦੀ, ਮੈਨੂੰ ਤਾਂ ਬਹੁਤ ਡਰ ਲੱਗਦਾ। ਇਹ ਨਹੀਂ ਡਰਦੇ।
ਲੋਕਲਾ ਲੋਕਲਾ ਲੋਕਲਾ।
ਉਹ ਲੜ ਪਏ, ਲੜ ਪਏ, ਲੜ ਪਏ, ਰੋਟੀਆਂ ਪਿੱਛੇ ਲੜ ਪਏ ਓਏ।
ਬਾਂਦਰਾਂ ਨੂੰ ਬਾਂਦਰ ਕਹਿ ਲਓ ਤੇ
ਹੂੰ ਹਾਏ ਹਾਏ, ਮੈਨੂੰ ਤਾਂ ਡਰ ਲੱਗਦਾ, ਸਾਹਮਣੇ ਕਿਤੇ ਉੱਤੇ ਹੀ ਨਾ ਛਾਲ ਮਾਰਨ, ਦੇਖ ਲੈ। ਹਾਏ ਗਗਨ ਡਰਦੀ ਨਹੀਂ ਜਮਾਂ ਵੀ।
ਮਾਸੜ ਜੀ ਦੇ ਜਾ ਕੇ ਕੋਈ ਟਿੰਡ 'ਚ ਬੈਠੇ ਹੋਣਗੇ ਪਤਾ ਲੱਗ
<laughs> ਮਾਰੀ ਛਾਲ ਜੇ ਉੱਪਰੋਂ, ਦੇਖ ਉੱਪਰ ਕਿਵੇਂ ਬੈਠੇ ਨੇ। ਇੱਕ ਜਗ੍ਹਾ ਤੇ ਪਾ ਦੇਣੀ ਤੀ, ਖਟਿਆ ਜੇ ਦਿੱਤੀ ਤੁਸੀਂ।
ਕਿੱਦਾਂ ਖਾਣਗੇ ਉਹ।
ਹੋਰ ਐ ਕਿਤੇ ਹੁਣ ਕੱਲਾ ਕੱਲਾ ਦਾਣਾ ਚੱਕਣਗੇ।
ਕਿਉਂ
ਜਦੇ ਉਹ ਲੱਗ ਜਾਂਦੇ ਨੇ ਕਰਨ ਹਨਾ, ਖੜਨੇ ਨੀ ਦਿੰਦੇ ਇਹ ਬੰਦੇ ਨੂੰ।
ਇਹ ਕੁੱਤੇ ਖਾਣ ਹੀ ਨਹੀਂ ਦਿੰਦੇ ਉਹਨਾਂ ਨੂੰ।
ਖਾਣ ਨੂੰ ਦੇ ਦੇਣਗੇ ਹੁਣ।
ਕੁੱਤੇ ਤੇ ਬੰਦਰਾਂ ਦੀ ਲੜਾਈ ਪੈਂਦੀ ਹੋਊਗੀ।
ਹੂੰ।
ਹੋਰ ਉਹ ਖਾਣ ਹੀ ਨਹੀਂ ਦਿੰਦੇ ਉਹਨਾਂ ਨੂੰ।
ਚਲੋ ਜੀ, ਚੱਲੀਏ ਫਿਰ ਹੁਣ। ਲੋਕੇਸ਼ਨ ਦੇਖੋ ਵੀ ਤੁਸੀਂ ਸਾਡੇ ਏਰੀਏ ਦੀ, ਨਾਭੇ ਨੂੰ ਜਾਂਦੇ ਆ, ਇੰਨਾ ਵਧੀਆ ਵਿਊ ਆਉਂਦਾ ਜਦੋਂ, ਪਰ ਬੱਦਲ ਜੇ ਹੁੰਦੇ ਨੇ ਬਹੁਤ ਵਧੀਆ ਲੱਗਦਾ ਹੁੰਦਾ। ਅੱਜ ਬੱਦਲ ਵੀ ਪੂਰੇ ਹੋਏ ਪਏ ਨੇ, ਐਂ ਲੱਗਦਾ ਹੁੰਦਾ ਜਿਵੇਂ ਆਪਾਂ ਉਹਦੇ ਚ ਗੁਫਾ ਜਿਹੀ ਚ ਜਾਂਦੇ ਹੁੰਦੇ ਆ।
ਜਿਵੇਂ ਆਹ ਮੀਂਹ ਪੈ ਕੇ ਹਟਿਆ ਪਿਆ ਹੁਣ, ਹੁਣ ਤਾਂ ਬਾਹਲਾ ਸੋਹਣਾ ਲੱਗਦਾ, ਧੋਤੇ ਗਏ ਦਰਖਤ ਪੂਰੇ।
ਹੂੰ, ਬਾਹਲਾ ਵਧੀਆ ਲੱਗਦਾ। ਜੇ ਨਾਭਾ ਹੈ, ਜੇ ਹਮਾਰਾ ਬੀੜ ਹੈ। ਨਾਭਾ ਦਾ ਨਹੀਂ ਪਰ ਹੈਗਾ, ਹੈਗਾ ਤਾਂ ਬੀੜ। ਆਪਾਂ ਪਹੁੰਚ ਗਏ ਨਾਭੇ।
ਅਸੀਂ ਆ ਗਏ ਹੁਣ ਮੇਲੇ ਮੇਲੇ ਨਹੀਂ ਨਹੀਂ ਨਾਭੇ ਆ ਗਿਆ ਗੱਲ।
ਅਸੀਂ ਪਹੁੰਚ ਗਏ ਭਾਈ ਹੁਣ ਨਾਭੇ।
ਮਿਲ ਨਾ।
ਸਾਡਾ ਹਾਸੀ ਮਜ਼ਾਕ ਨਹੀਂ ਹੁੰਦਾ ਬੰਦ, ਸਾਹਮਣੇ ਸੁਣਾਉਂਦੀ ਆ ਟਕੇ ਟਕੇ ਦੀਆਂ ਗੱਲਾਂ।
ਹੁਣ ਆਪਾਂ ਜਾਂਦੇ ਆ ਆਧਾਰ ਕਾਰਡ ਵਾਲਿਆਂ ਦੇ। ਪਹਿਲਾਂ ਪਹਿਲਾਂ ਰਿਲੈਕਸ ਉਹਦੇ ਰੁਕ ਜਾਓ, ਉਹਨੇ ਉਹ ਦੇਖਣੇ ਨੇ ਮੈਡਮ ਵਾਸਤੇ ਚੱਪਲਾਂ।
ਨਹੀਂ, ਪਹਿਲਾਂ ਬੈਂਕ ਮੈਡਮ ਬਾਅਦ ਫੇਰ ਦਿਖਾਉਣਾ ਇਹਨੂੰ ਚੱਪਲਾਂ।
ਯਾਰ ਫਿਰ ਆਪਾਂ ਉਧਰ ਨੂੰ ਜਾਣਾ, ਰੁਕ
ਜਾਂਦੇ ਵੇ ਲੈ ਜਾਂਗੇ,
ਉਹ ਲੈ
ਜਾਓ ਇੱਧਰ ਰੁਕ,
ਇੱਧਰ ਨਹੀਂ ਆਉਣਾ।
ਜਾਂਗੇ, ਲੈ ਜਾਂਗੇ, ਲੈ ਜਾਂਗੇ, ਲੈ ਇੱਥੋਂ ਲੈ ਜਾਂਗੇ, ਕੋਈ ਐਡੀ ਖਾਸ ਗੱਲ ਨਹੀਂ।
ਨਾਲੇ ਆਉਂਦੇ ਨਹੀਂ ਹੁੰਦੇ।
ਪਹਿਲਾਂ ਜਿਹੜੀ ਮੈਂ
ਬੈਂਕ ਦਾ ਕੰਮ ਜੀ ਸਾਡੇ ਵਾਲਾ ਹੋ ਗਿਆ ਕੰਪਲੀਟ। ਹੁਣ ਜਾਂਦੇ ਆਪਾਂ ਸਮਨ ਦੇ ਕੰਮ, ਆਪਾਂ ਜਾਂਦੇ ਹੁਣ ਉੱਥੇ ਆਧਾਰ ਕਾਰਡ ਵਾਲੇ ਦੇ ਉੱਥੇ। ਸੱਚ ਪਵਰੀਤ ਦਾ ਵੀ ਆ, ਇਕੱਲੀ ਸਮਨ ਦਾ ਵੀ ਨਹੀਂ ਹੈਗਾ, ਇਹਨਾਂ ਦੋਹਾਂ ਦਾ ਆਧਾਰ ਕਾਰਡ ਅਪਡੇਟ ਕਰਾਉਣਾ। ਵੈਸੇ ਤਾਂ ਮੈਂ ਵੀ ਆਪਦੇ ਆਧਾਰ ਕਾਰਡ ਤੇ ਫੋਟੋ ਚੇਂਜ ਕਰਾਉਣੀ ਤੇ ਉੱਨੀ ਸੌ ਸੰਤਾਲੀ ਦੀ ਐਂ ਲੱਗੀ ਪਈ ਹੈ, ਇੰਨੀ ਗੰਦੀ ਫੋਟੋ ਲੱਗਦੀ ਆ।
ਉਹ ਮੇਰੀ ਵੀ ਇੰਨੀ ਗੰਦੀ ਫੋਟੋ ਆ ਨਾ, ਓਹੋ,
ਪਹਿਲਾਂ ਪਹਿਲਾਂ ਦੀਆਂ ਜਦ ਬਣੀ ਬਣੀ ਜੱਦੀਆਂ ਫੋਟੋਆਂ ਨੇ ਉਹ ਤੇ ਜਾ ਉਹ
ਹੋਰ ਜ਼ਿਆਦਾ ਅਕਲੇ ਦੀ ਤੀ ਫੋਟੋ ਦੀ।
ਇੰਨੀ ਤਾਂ ਗੰਦੀ।
ਖਿੱਚਦੇ ਆਉਂਦੇ ਤੇ ਵੀ ਚੱਲ ਫਟਾਫਟ ਕਰ ਫੋਟੋ।
ਹੂੰ, ਸਹੀ ਗੱਲ।
ਮਾੜੀ ਮਨ ਤਾਂ ਮਿਲ ਗਿਆ ਸਾਢੇ ਪੰਜ ਸੌ ਚ। ਹਾਂ, ਇਹਨਾਂ ਨੂੰ ਪਸੰਦ ਨਹੀਂ, ਬਟ ਮੈਨੂੰ ਪਸੰਦ ਨਹੀਂ। ਸਾਢੇ ਪੰਜ ਸੌ ਤੇ ਕੀ ਆਉਂਦਾ?
ਕੋਈ ਹੋਰ ਪੀਸ ਦੇਖ ਲਓ।
ਉਹ ਕਹਿੰਦਾ ਹੈ ਨਹੀਂ ਪੀਸ ਨੇ।
ਇਹੀ ਲਾਸਟ। ਗੁਰੂ ਜੀ ਵੀ ਸਟਾਈਲ ਕੋਈ ਹੋਰ ਹੋਊਗਾ, ਇੱਕ ਇੱਕ ਪੀਸ ਲੱਗਿਆ ਵਾ ਸਾਰਿਆਂ ਦਾ।
ਹਾਂ, ਨਹੀਂ ਕਹਿੰਦਾ ਵੀ ਕੇ ਦੀ ਲੜਨਾ ਨਹੀਂ, ਉਹ ਕਹਿੰਦਾ ਇੱਕੋ ਪੀਸ ਦੀ ਏ।
ਤੁਸੀਂ ਲੜਨਾ ਹੁਣ ਮੇਰੇ ਨਾਲ, ਲੜਾਈ ਓ ਕਰ ਲੈਂਦੇ। ਚਲੋ ਬਈ, ਚਲੋ
ਹਾਂ,
ਭਾਈ, ਚੱਪਲਾਂ ਚੁੱਪਲਾਂ ਵੀ ਅਸੀਂ ਲੈ ਲਈਆਂ ਹੁਣ ਹਨਾ। ਮੁੜ ਕੇ ਫੇਰ ਅਸੀਂ ਇੱਥੇ ਸੁਵਿਧਾ ਸੈਂਟਰ ਆ ਗਏ। ਹਜੇ ਵੀ ਚੁਤਾਲੀ ਨੰਬਰ ਚੱਲਦਾ, ਸਾਡਾ ਹੈਗਾ ਬਵੰਜਾ ਨੰਬਰ। ਤੇ ਹੁਣ ਚੱਲੀਏ ਅਸੀਂ ਬਾਜ਼ਾਰ 'ਚ, ਹੋਰ ਥੋੜਾ ਜਿਹਾ ਕੰਨ ਕੁੰਨ ਜੇ ਬਣਾਉਣੇ ਨੇ ਸਾਹਮਣੇ, ਇਹਦੇ ਕੰਨਾਂ 'ਚ ਗਲੀਆਂ ਗੁਲੀਆਂ ਜਿਹੀਆਂ ਕਰਾ ਕੇ ਲੈ ਕੇ ਆਉਣੀਆਂ।
ਤੁਸੀਂ ਨੀ ਕਰਾਉਣੀ ਆ?
ਕੰਨਾਂ 'ਚ ਸੂਏ ਮਰਾਉਣੇ ਉਹਦੇ,
ਨਾ ਬਈ, ਮੈਨੂੰ ਤਾਂ ਡਰ ਲੱਗਦਾ, ਹੁਣ ਮੈਂ ਨਹੀਂ ਕਰਾਉਂਦੀ ਸਾਹਮਣੇ।
ਕੰਨਾਂ 'ਚ ਸੂਏ ਮਰਾਉਣੇ ਨੇ ਉਹਦੇ
ਡਰ ਨੂੰ ਕੀ ਆ?
ਨਾ ਬਈ,
ਸਾਹਮਣੇ।
ਡਰ ਨੂੰ ਮਤਲਬ
ਦੁਖੀ ਜਾਣਗੇ ਫਿਰ ਕੰਨ ਦੋ ਤਿੰਨ ਦਿਨ।
ਮੇਰਾ ਤਾਂ ਦੁਖਿਆ ਨਹੀਂ, ਟੱਚ ਵੁੱਡ ਦੁਖੇ ਵੀ ਨਾ।
ਉਹ ਤੜਕਾ ਤੁੜਕਾ ਲਾਉਣਾ ਤੈਂ ਕਿਹੜਾ ਸਾਹਮਣੇ ਤੜਕਾ ਲਾਉਣਾ ਹੁੰਦਾ ਨਾਲ ਤੇ ਇਹਦੇ ਉਹ ਕਰ
ਹਾਂ, ਮੈਂ ਤੜਕਾ ਲਾਉਣਾ ਹੁੰਦਾ। ਐ ਨਹੀਂ ਪਤਾ ਮੌਕੇ ਤੇ ਮਾਂਜਾ ਬਣ ਜੇ, ਹਜੇ ਕੋਈ ਪਤਾ ਨਹੀਂ। ਜਾਂਦੇ ਜਾਂਦੇ ਕੋਈ ਗੱਲ ਨਹੀਂ, ਹਜੇ ਜਾਂਦੇ ਜਾਂਦੇ ਕੋਈ ਪਤਾ ਨਹੀਂ ਹੈਗਾ ਵੀ ਕਦੋਂ ਕੁਝ ਚੇਂਜ ਹੋ ਜੇ ਗੱਲਬਾਤ।
ਮਾਨ ਬਣ ਜੇ ਬਾਹਰ ਤੇ ਖਿੱਚੀ ਫੜ ਕੇ।
ਹੁਣ ਆਪਾਂ ਜਾਂਦੇ ਆ ਫਿਲਹਾਲ ਤਾਂ ਨਾ। ਬਸ ਬਸ ਪਹੁੰਚ ਗਏ ਅਸੀਂ, ਬਾਅਦ ਵਿੱਚ ਦੇਖਿਆ ਘਰੇ ਆਪਣੇ।
ये चौतालीस आ जाए, तरतालीस आ जाए, इससे ज़्यादा।
ਤਿੰਨ ਵੱਜ ਗਏ ਜੀ, ਅਸੀਂ ਫੇਰ ਸੁਵਿਧਾ ਸੈਂਟਰ ਚ ਆ ਕੇ ਤੀਜੀ ਵਾਰੀ ਆਏ ਹਾਂ। ਪਰ ਕੰਮ ਸਾਡਾ ਬਣ ਗਿਆ। ਬਾਜ਼ਾਰ ਦੀ ਸ਼ਾਪਿੰਗ ਸ਼ੂਪਿੰਗ ਕਰ ਆਏ। ਸਾਹਮਣੇ ਉਹ ਬੈਠੀ ਪਿੱਛੇ ਖਾਂਦੀ ਹੈ ਫਰੂਟ ਸੈਲਡ। ਅਸੀਂ ਆਰਡਰ ਕਰਤਾ ਸੀ, ਗੱਡੀ 'ਚ ਆ ਗਏ ਸੀਗੇ। ਤੇ ਹੁਣ ਇੱਕ ਕੰਮ ਹੋਰ ਹੋ ਗਿਆ, ਅਸੀਂ ਸਾਧੋੜੀ ਵੀ ਨਹੀਂ ਜਾਂਦੇ ਹੈਗੇ। ਸਿੰਦੇ ਨੂੰ ਫੋਨ ਕਰ ਲਿਆ, ਉਹ ਚੱਲ ਨਾਭੇ ਹੀ ਸੀਗਾ। ਹੁਣ ਸਾਮਨ ਨੂੰ ਉਹਦੇ ਨਾਲ ਸ਼ਿਫਟ ਕਰ ਦਿੰਦੇ, ਸਾਮਨ ਨੇ ਸਾਧੋੜੀ ਜਾਣਾ, ਚੱਲ ਉਹਦੇ ਨਾਲ ਚਲੀ ਜਾਊਗੀ। ਅਸੀਂ ਘਰੇ ਜਾਵਾਂਗੇ ਕਿਉਂਕਿ ਪਵਰੀਤ ਵੀ ਉਡੀਕਦੀ ਹੋਊ, ਅੱਜ ਲੜੂਗੀ ਵੀ ਪਵਰੀਤ ਵੀ ਸਾਮਨ ਨੂੰ ਕਿਉਂ ਛੱਡ ਆਂਦਾ। ਪਰ ਫਿਰ ਹੁਣ ਕੀ ਕਰੀਏ, ਸਰਦਾ ਨਹੀਂ ਸੀ, ਛੱਡਣੀ ਪੈਣੀ ਸੀ। ਤੁਸੀਂ ਕਿੱਧਰ ਬੀਜੀ ਹੋ?
ਬੜਾ ਬਹੁਤ
ਬੜਾ ਪਾਓ ਖਾਤੇ ਅੱਗੇ ਪਤਾ ਨਹੀਂ ਕਿਵੇਂ ਬੜਾ ਪਾਓ ਖਾਤੇ ਕਿਵੇਂ ਸਾਹਮਣੇ ਅੱਗੇ ਡਾਇਲੋਗ ਆ, ਉਹਦਾ ਖਾਣ 'ਚ ਧਿਆਨ ਹੈ।
ਹਮ
ਉਹ ਇਹ ਕਹਿੰਦੀ ਹੁਣ ਮੈਂ ਕਿੰਨੇ ਦਿਨ ਰਹੂੰਗੀ ਉਰੇ, ਕਹਿੰਦੀ ਉਹਨਾਂ ਦਿਨ ਖਾਈਓ ਜਾਣਾ, ਖਾਈਓ ਜਾਣਾ, ਮੋਟੀ ਹੋ ਕੇ ਜਾਣਾ, ਹਨਾ ਸਾਹਮਣੇ।
ਤੈਂ ਵੀ ਖਾਣਾ ਬੜਾ
ਹਮ
ਚਲੋ ਜੀ, ਬਾਕੀ ਫਿਰ ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਇਹਨੂੰ ਕਰਦੇ ਹਾਂ ਸਿੰਦੇ ਨਾਲ ਸ਼ਿਫਟ।
ਆ ਗਿਆ ਸਿੰਦਾ ਗੱਡੀ ਲੈ ਕੇ, ਪਰ ਇੱਧਰ ਨਹੀਂ ਆ ਰਿਹਾ ਉਹ ਨਾ ਅੰਦਰ।
ਖੜ ਜਾ ਖਾਵਣਾ ਉਹ ਸਮਾਨ ਰੱਖਣਾ।
ਸਾਹਮਣੇ ਆ ਗਈ ਤੇਰੀ ਟ੍ਰੇਨ।
ਚੱਲਿਆ ਸੀ। ਓ ਮੰਮੀ,
ਹਾਂ, ਆ ਚ ਪੰਡੋਰੀ ਉਹ ਲੈਣ ਗਈ ਉਹਨੂੰ ਹੁਣ।
ਕਹਿਣਗੇ।
ਇੰਨਾ ਸਮਾਨ ਵੀ ਐਂ ਚੱਕ ਚੱਕ ਕੇ ਰੱਖਣਾ ਪਊਗਾ।
ਹਾਂ, ਬ੍ਰੇਸਲੇਟ ਹੂੰ ਤਾਜੇ ਪੈਸੇ ਲਾਏ ਨੇ।
ਅੱਜ ਲੈਂਦਾ ਇਹ। ਹੂੰ। ਅੱਛਾ, ਆਹ ਬਾਡੀਗਾਰਡ ਨੂੰ ਦੇ ਸਮਾਨ ਰੱਖ ਕੇ ਉਧਰ ਇਹ
ਐਡੀ ਕੀ ਟੈਨਸ਼ਨ ਲੈ ਲਈ ਕਹਿੰਦਾ।
ਚੱਕੋ।
ਹੈ।
ਕਹਿੰਦਾ ਚੱਕ ਹੀ ਰੱਖ ਲੈ ਸਮਾਨ। ਆਹ ਚੱਪਲਾਂ ਪਾ ਲੈ ਇਹਦੇ ਚ, ਉਹ ਚੱਪਲ ਪਾ ਉਹਦੇ ਚ, ਉਹਦੇ ਚ ਪਾ ਚੱਪਲ ਵਾਲੇ ਚ।
ਆ ਗਿਆ ਬਦਮਾਸ਼, ਬਦਮਾਸ਼ ਸਾਹਿਬ।
ਉਹ ਤਾਂ ਮਾਸੜ ਜੀ ਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਅੱਛਾ,
ਵਧੀਆ ਵਧੀਆ।
ਮੈਂ ਕਹਿੰਦਾ ਜਮੀ
ਖੜ
ਬਸ ਦੋ ਮਿੰਟ।
ਗਰਮੀ ਮੰਨੀ ਖੜੇ ਹੋ, ਸਰੀਰ ਵੀ ਐ ਬਾਹਰ
ਜੋ, ਖੋਲ ਕੇ ਦੇਖ ਲਓ ਸਿਆਪਿਓ। ਹਾਂ,
ਤਾਂ ਹੋਣਾ ਬਸ ਜਿਵੇਂ
ਨਿਕਲਦੀ ਹੈ।
ਉਹ
ਉਹ ਤਾਂ ਬੂਟ ਨੇ,
ਜੀ,
ਤੇਰੇ ਲਿਫਾਫੇ 'ਚ ਪਾ ਲਾ ਤੂੰ ਸੂਟ ਵਾਲੇ
ਹੋਰ ਲੋਟ ਹੋ? ਹੈਂ, ਦਵਾਈ ਚੱਲਦੀ ਆ?
ਬਸ ਫਰਕ ਹੈ, ਦਵਾਈ ਚੱਲਦੀ। ਹਾਂ ਹਾਂ
ਸਤਿ ਸ਼੍ਰੀ ਅਕਾਲ।
ਇਹ 'ਚ ਪਾ ਦੋ।
ਹੂੰ
ਪਿੰਦੇ ਆ, ਫੜ ਓਏ। ਉਹ ਦੋਵੇਂ ਚ ਪਾ ਲੈ ਪਹਿਲੇ ਇਹਨੂੰ ਬੜੇ ਤੇ ਵੀ ਤਣੀ ਟੁੱਟੀ ਪਈ ਆ ਤੇਰੀ।
ਆਇਆ
ਹੂੰ, ਲੈ ਚੱਲੀ ਕੁੜੀ।
ਕਹਿੰਦਾ ਵਾਧੂ ਬੜਾ ਲੱਗਦਾ ਸੀ ਤਾਂ ਜ਼ਿਆਦਾ।
ਸ਼ੌਪ ਪੜਿਆ। ਤੈਨੂੰ ਪੈਸੇ ਨਹੀਂ ਨਾ ਕਰ ਮੇਰੇ
ਚਲੋ ਚਲੋ ਚਲੋ।
ਬਾਕੀ ਮੈਂ ਲਿਆਉਣੀ ਆ ਇਹਦਾ।
ਕੋਲੇ, ਤੈਨੂੰ ਗੱਲ ਦੱਸਤੀ।
ਲੈ ਬੂਟੇ ਮੈਨੂੰ ਫੜਾ।
ਸੂਟ ਕੇਸ ਚ ਪਾ ਲਓ।
ਗੁੱਚੀ।
ਆ ਚੱਕ ਲੈ। ਇਹਨੂੰ ਮੈਂ ਕਿਹਾ ਸੀ ਘਰੇ ਮਹਾਂ ਵੀ ਛੋਟਾ
ਕੀ ਬੋਲਿਆ?
ਆਹ ਡਾਕੂਮੈਂਟ ਸਾਂਭ ਕੇ ਰੱਖੀ।
ਕੀ ਬੋਲਿਆ? ਇਹ ਤਾਂ ਆ ਤਾਂ ਮੇਰੇ ਦੂਜੇ ਨੇ।
ਆਹੋ।
ਮੇਰਾ ਫੋਨ
ਉਹ ਨੈਪਕਿਨ ਚੱਕੀ ਮਾੜਾ ਜਿਹਾ ਸਵਾਦ ਚੱਕ ਕੇ ਕਰ
ਹੈਗਾ।
ਚਲੋ ਚਲੋ, ਜਾਓ ਹੁਣ, ਅਸੀਂ ਵੀ ਜਾਣਾ ਫਟਾਫਟ। ਕੁੱਤਿਓ
ਆ ਲਓ।
ਚੱਲੇ ਤਾਂ ਹੁਣ ਛੱਡਣ ਜਾਂਦੀਆਂ ਦੋ ਜਣੀਆਂ, ਸਾਹਮਣੇ ਛੱਡਣ ਜਾਂਦੇ ਨੇ।
ਲਓ ਜੀ, ਸਾਵਨ ਤਾਂ ਚਲੀ ਗਈ। ਇਹਨਾਂ ਨੇ ਬੜਾ ਪਾਓ ਆਰਡਰ ਕਰਤਾ ਸੀ। ਮੈਂ ਸੁਣਿਆ ਤਾਂ ਬਹੁਤ ਹੈ ਬੜਾ ਪਾਓ, ਕਿਉਂਕਿ ਬਿੱਗ ਬੌਸ ਵੀ ਬੜਾ ਪਾਓ ਕਰ ਲਈ ਸੀ ਦਿੱਲੀ ਦੀ ਹਨਾ ਬੜਾ, ਪਰ ਮੈਂ ਕਦੇ ਖਾਧਾ ਨਹੀਂ, ਮੈਂ ਕਦੇ ਨਾ ਉਹ ਕਰਿਆ।
ਹਾਂ,
ਦਿਖਾਇਓ, ਦੇਖਾਂ ਕੀ ਹੈ ਇਹਦੇ ਵਿੱਚ। ਆ ਕੀ ਹੈ?
ਸੌਸ,
ਸੌਸ।
ਦੂਜੀ ਸੌਸ ਆ ਕੀ ਆ? ਤੀਜੀ ਸੌਸ।
ਸੌਸ ਹੀ ਨੇ ਕਿਤੇ ਵਿੱਚ ਵੀ ਹੈ ਕੁਛ।
ਖਰਚ
ਇੱਕ ਪਾਓ ਹੋਊਗਾ ਵਿੱਚ ਬਸ। ਆਹ ਤਾਂ ਲੁੱਟ ਲਏ ਓਏ, ਆਹ ਤਾਂ ਲੁੱਟੇ ਗਏ ਓਏ ਜਮੀ। ਬਸ ਇੰਨਾ ਕਿ ਕਿੰਨੇ ਦਾ ਹੈ?
ਸੱਤਰ ਰੁਪਈਏ ਦਾ।
ਹੂੰ, ਅੱਜ ਤਾਂ ਕੁਲਚਾ ਲਾ ਲਾਂਦੇ, ਉੱਥੋਂ ਦੋ ਤਿੰਨ ਆ ਜਾਂਦੇ। ਹਾਏ, ਆ ਤਾਂ ਬੇਇੱਜ਼ਤੀ ਵਾਲੀ ਗੱਲ ਹੋ ਗਈ ਓਏ। ਅੱਛਾ, ਮੈਂ ਕੀ ਖਾਊਂਗੀ?
ਇਹਦਾ ਇੱਕ ਨੂੰ ਟੇਸਟ ਜੇ ਕਰਕੇ ਦੇਖਣਾ ਵੀ ਹੈ ਕੀ ਹੈ।
ਵੀ ਬੜਾ ਪਾਓ ਹੁੰਦਾ ਕੀ ਹੈ। ਚਲੋ ਖਾਓ ਫਿਰ ਮੈਨੂੰ ਦੱਸੋ।
ਹਾਂ।